ਤੇ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਲਕੁਲ ਕਲਾ ਹੀ ਗੁਰੂ ਰਾਮਦਾਸ ਪਾਤਸ਼ਾਹ ਦੀ, ਗੁਰੂ ਨਾਨਕ ਪਾਤਸ਼ਾਹ ਦੀ ਵਰਤ ਰਹੀ ਆ। ਸਾਨੂੰ ਬਿਲਕੁਲ ਇਸ ਗੱਲ ਬਾਰੇ ਕੋਈ ਗਿਆਨ ਹੀ ਨਹੀਂ ਸੀਗਾ ਹੈਗਾ ਕਿ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ। ਤੇ ਐਵੇਂ ਬੈਠਿਆਂ ਬੈਠਿਆਂ ਹੀ ਗੱਲਬਾਤ ਮੇਰੇ ਵੀਰ ਸਰਬਜੀਤ ਸਿੰਘ ਨੇ ਕੀਤੀ ਕਿ ਆਪਾਂ ਜਿਹੜਾ ਆ ਉਸ ਨਗਰ ਦੇ ਵਿੱਚ ਚੱਲੀਏ। ਜਦੋਂ ਉਸ ਨਗਰ 'ਚ ਗਏ ਆ, ਜਾ ਕੇ ਸਾਰੀ ਗੱਲ ਵੇਖੀ ਆ ਤੇ ਅੱਗੇ ਜੋ ਕਲਾ ਵਾਪਰੀ, ਜੋ ਉੱਥੇ ਉਹ ਪੈਸੇ ਦੇਣੇ ਜਾਂ ਉਹਨਾਂ ਦੀ ਮਦਦ, ਹੜ੍ਹ ਪੀੜਤਾਂ ਦੀ ਮਦਦ ਕਰਨਾ, ਫਿਰ ਜੰਮੂ ਕਸ਼ਮੀਰ ਦੀਆਂ ਸੰਗਤਾਂ ਦੇ ਵੱਲੋਂ ਉੱਥੇ ਸਰੀਏ ਦਾ ਅਨਾਉਂਸ ਕਰ ਦੇਣਾ, ਸੀਮਿੰਟ ਦਾ ਅਨਾਉਂਸ ਕਰ ਦੇਣਾ, ਔਨ the time he announce ਕਰਨਾ, ਉਹ ਇੱਕ ਗੁਰੂ ਰਾਮਦਾਸ ਪਾਤਸ਼ਾਹ ਦੀ, ਗੁਰੂ ਨਾਨਕ ਸਾਹਿਬ ਦੀ ਕਲਾ ਹੀ ਅਸੀਂ ਕਹਿ ਸਕਦੇ ਹਾਂ ਕਿ ਇਹ ਕਲਾ ਹੀ ਵਰਤੀ ਆ। ਤੇ ਇਹ ਕਲਾ ਹੀ ਜਿਹੜੀ ਆ ਇੱਥੇ ਲੋਕਾਂ ਦੇ ਉੱਤੇ ਜਿਹੜੀ ਆ ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਕਿਰਪਾ ਕਰੇ ਕਿ ਇਹਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਹੀ ਕਿਰਪਾ ਹੋਵੇ। ਜਿਸ ਤਰ੍ਹਾਂ ਮੇਰੇ ਵੀਰ ਸਰਬਜੀਤ ਸਿੰਘ ਹੋਣਾਂ ਨੇ ਪਹਿਲਾਂ ਕਿਹਾ ਆ ਕਿ ਭਾਈ ਜੇ ਇਹ ਵੀਰ ਦੀ ਕੋਈ ਜ਼ਮੀਨ ਹੁੰਦੀ ਤੇ ਉਸ ਜ਼ਮੀਨ ਦਾ ਅਸੀਂ ਬਿਜਾਈ ਤੱਕ ਸਾਰਾ ਖਰਚਾ ਜਿਹੜਾ ਅਸੀਂ ਆਪ ਚੁੱਕਣਾ ਸੀ, ਉਹਦਾ ਵਾਹੀ ਦਾ, ਉਹਦੀ ਖਾਦ ਦਾ, ਉਹਦੀ ਜ਼ਮੀਨ ਦਾ, ਉਹ ਸਾਰਾ ਕਰਨਾ ਸੀਗਾ। ਪਰ ਜਿਹੜੀਆਂ ਇਹਨਾਂ ਦੇ ਘਰ ਦੀਆਂ ਸਮੱਸਿਆਵਾਂ ਜਿਹੜੀਆਂ ਆਈਆਂ ਨੇ, ਇਹ ਸਾਡੀ ਕੋਸ਼ਿਸ਼ ਹੋਊਗੀ ਕਿ ਗੁਰੂ ਰਾਮਦਾਸ ਕਿਰਪਾ ਕਰਨ ਸਾਡੇ ਉੱਤੇ, ਅਸੀਂ ਇਹਨਾਂ ਦੀ ਉਹ ਮਦਦ ਜਿਹੜੀ ਆ ਘਰ ਦੀ ਛੱਤ ਦੇ ਵਿੱਚ, ਛੱਤ ਚਾਹੇ ਇਹਨਾਂ ਦੀ ਬਦਲ ਕੇ ਦਿੱਤੀ ਜਾਵੇ ਜਾਂ ਕੁਝ ਹੋਰ ਕੀਤਾ ਜਾਵੇ, ਇਹ ਇਹਨਾਂ ਦੀ ਛੱਤ ਵੀ ਜਿਹੜੀ ਆ ਉਹ ਕੁਛ ਨਾ ਕੁਛ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹ ਹੱਲ ਕੀਤਾ ਜਾਊਗਾ। ਤੇ ਬਾਕੀ ਕੋਈ ਵੀ ਸਮੱਸਿਆ ਜਿਹੜੀ ਇਹਨਾਂ ਨੂੰ ਆਉਂਦੀ ਆ, ਉਸ ਸਮੱਸਿਆ ਤੇ ਸਾਡੇ ਕੈਂਪ ਦੇ ਵਿੱਚ ਜਾ ਕੇ ਮੇਰੇ ਵੀਰ ਸਰਬਜੀਤ ਸਿੰਘ ਹੋਣਾਂ ਦੇ ਨਾਲ ਰਾਬਤਾ ਜਿਹੜਾ ਕਰਨ ਤੇ ਉਹ ਸਮੱਸਿਆ ਵੀ ਇਹਨਾਂ ਦੀ ਹੱਲ ਹੋ ਜਾਊ।
ਚਾਹੁੰਦੇ ਜੀ ਵਾਰਸ ਪੰਜਾਬ ਦੀ ਜਥੇਬੰਦੀ ਬਾਰੇ ਵਿਚਾਰ ਕੀ ਤੁਹਾਡੇ?
ਪਹਿਲਾਂ ਤਾਂ ਜੀ ਮੈਂ ਇਹਨਾਂ ਨੂੰ ਤਹਿ ਦਿਲੋਂ ਜੀ ਆਇਆਂ ਕਹੂੰਗਾ।
ਹਾਂਜੀ।
ਬਾਕੀ ਕਹਿ ਤਾਂ ਕੁਛ ਨਹੀਂ ਸਕਦੇ ਜੀ ਕਿ ਸਾਡੀ ਕੋਈ ਮਦਦ ਕੀਤੀ ਜਾਏ। ਬਾਕੀ ਜੇ ਇਹਨਾਂ ਦੀ ਕੋਈ ਦਿਲ ਦੇ ਵਿੱਚ ਰਹਿਮ ਹੈ ਤੇ ਜ਼ਰੂਰ ਸਾਡੀ ਮਦਦ ਕਰਨ।
ਤੁਹਾਡੇ ਕੋਲ ਪਹਿਲਾਂ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ ਤੁਹਾਡੀ ਛੱਤ ਡਿੱਗੀ ਵੇਖ ਕੇ ਵੀ ਤੁਹਾਨੂੰ ਕੋਈ ਛੱਤ ਪਵਾ ਦਿੰਦੇ ਆ?
ਕੋਈ ਨਹੀਂ ਆਇਆ ਜੀ। ਨਹੀਂ ਜੀ ਨਹੀਂ, ਉਹ ਪਟਵਾਰੀ, ਉਹ ਤੇ ਸਰਕਾਰੀ ਅਫਸਰਾਂ ਨੇ ਤੇ ਇੱਥੋਂ ਤੱਕ ਕਹਿ ਤਾ ਜੀ ਕਿ ਤੁਹਾਡਾ ਪਿੰਡ ਹੀ ਲਿਸਟ 'ਚ ਨਹੀਂ ਹੈਗਾ ਜੀ।
ਅੱਛਾ, ਪਿੰਡ ਹੀ ਨਹੀਂ ਲਿਸਟ 'ਚ ਹੈਗਾ।
ਨਹੀਂ ਜੀ।
ਚਲੋ ਸੰਗਤ ਜੀ, ਤੁਸੀਂ ਵਿਚਾਰ ਸੁਣੇ ਆ ਸੋ ਭਾਈ ਸਾਹਿਬ ਦੇ ਕਿ ਕਹਿ ਰਹੇ ਨੇ ਕਿ ਪਿੰਡ ਦੇ ਵਿੱਚ ਤੁਹਾਡਾ ਲਿਸਟ ਦੇ ਵਿੱਚ ਤੁਹਾਡੇ ਪਿੰਡ ਦਾ ਨਾਮ ਹੀ ਨਹੀਂ ਹੈਗਾ। ਸੋ ਇਸ ਤੋਂ ਸ਼ਰਮਨਾਕ ਗੱਲ ਕਿਹੜੀ ਹੋ ਸਕਦੀ ਹੈ? ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਰਕਾਰਾਂ ਵੀ ਜਾਗਣ ਤੇ ਜਿਹੜੀਆਂ ਜਥੇਬੰਦੀਆਂ ਉਹ ਤੇ ਸੇਵਾਵਾਂ ਲਗਾਤਾਰ ਨਿਭਾ ਰਹੀਆਂ। ਸੋ ਅਸੀਂ ਅਜਨਾਲੇ ਹਲਕੇ ਦੇ ਸਾਰੇ ਬਾਰਡਰ ਕੰਢੇ ਦੇ ਪਿੰਡਾਂ ਵੱਲੋਂ ਜਿਹੜੀਆਂ ਜਥੇਬੰਦੀਆਂ ਸੇਵਾਵਾਂ ਨਿਭਾ ਰਹੀਆਂ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵੀਰ ਜੀ ਉਹਨਾਂ ਨੇ ਇੱਕ ਗੱਲ ਕੀਤੀ ਕਿ ਸਰਕਾਰ ਦੇ ਨੁਮਾਇੰਦਿਆਂ ਨੇ ਇਹ ਗੱਲ ਕਹਿਤੀ ਕਿ ਤੁਹਾਡੀ ਜਿਹੜਾ ਹੈਗਾ ਏ ਪਿੰਡ ਸਾਡੀ ਲਿਸਟ ਦੇ ਵਿੱਚ ਨਹੀਂ ਹੈਗਾ।
ਹਾਂਜੀ, ਕਿਹਾ ਜੀ।
ਪਰ ਅਸੀਂ ਇੱਕ ਵਾਅਦਾ ਕਰਦੇ ਹਾਂ ਕਿ ਗੁਰੂ ਰਾਮਦਾਸ ਜੀ ਦੇ ਘਰ ਇਹ ਪਿੰਡ ਲਿਸਟ ਦੇ ਵਿੱਚ ਹੈਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਗੁਰੂ ਰਾਮਦਾਸ ਪਾਤਸ਼ਾਹ ਆਪ ਕਿਰਪਾ ਕਰਨਗੇ ਇਸ ਨਗਰ ਦੇ ਉੱਤੇ। ਤੇ ਪਿੱਛੇ ਸ਼ਾਇਦ ਤੁਸੀਂ ਪਿੰਡ ਵਾਲੇ ਜਿਹੜੇ ਨਾਲ ਹੈਗੇ ਸੀ ਤੇ ਉਹਨਾਂ ਨੇ ਕਿਰਪਾ ਸ਼ੁਰੂ ਕਰ ਵੀ ਦਿੱਤੀ ਆ।
ਹਾਂਜੀ।
ਹਾਂਜੀ ਹਾਂਜੀ।
ਅਕਾਲੀ ਦਲ ਵਾਰਸ ਪੰਜਾਬ ਵੱਲੋਂ ਮੈਡੀਕਲ ਮੁਸ਼ਕਲ ਸੁਣੀ ਜਾਊਗੀ ਤੇ ਜੋ ਦਾ ਯੋਗ ਹੱਲ ਹੈ ਜਿਹੜਾ ਉਹ ਕੱਢਿਆ ਜਾਊਗਾ ਜੀ।